ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ। ਅੱਜ ਅਸੀਂ ਦੋ ਬੇਨਤੀਆਂ ਕਰਾਂਗੇ ਜੀ। ਸਾਡੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਰਦਾਰ ਹਰਪ੍ਰੀਤ ਸਿੰਘ ਗਿਆਨੀ ਜੀ, ਉਹਨਾਂ ਨੂੰ ਦੋ ਬੇਨਤੀਆਂ ਕਰਾਂਗੇ ਹੱਥ ਜੋੜ ਕੇ ਕਿ ਤੁਹਾਨੂੰ ਪਹਿਲਾਂ ਵੀ ਸ਼ਾਇਦ ਮੰਗ ਪੱਤਰ ਦਿੱਤੇ ਗਏ ਹਨ ਕਿ ਸਾਡੇ ਜਿੰਨੇ ਵੀ ਭਗਤ ਹੋਏ ਹੈ, ਉਹਨਾਂ ਦੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਹੈ। ਸਾਡੇ ਲੋਕ ਜ਼ਿਆਦਾਤਰ ਡੇਰਿਆਂ ਨਾਲ ਜੁੜ ਰਹੇ ਨੇ, ਉਹਨਾਂ ਨੂੰ ਡੇਰਿਆਂ ਨਾਲੋਂ ਪਾਸੇ ਕਰਨ ਦੀ ਲੈ ਕੇ ਸਾਨੂੰ ਜਿੰਨੇ ਵੀ ਸਾਡੇ ਭਗਤ ਹੋਏ ਨੇ, ਉਹਨਾਂ ਦੀਆਂ ਡੇਟਾਂ ਕਲੀਅਰ ਕੀਤੀਆਂ ਜਾਣ ਜਨਮ ਦਿਹਾੜੇ ਦੀਆਂ, ਤਾਂ ਕਿ ਉਹਨਾਂ ਦਾ ਅਸੀਂ ਜਨਮ ਦਿਹਾੜਾ ਮਨਾ ਸਕੀਏ। ਤੇ ਅਸੀਂ ਤਾਂ ਤੁਹਾਨੂੰ ਵੀ ਅਪੀਲ ਕਰਦੇ ਹਾਂ ਕਿ ਦੀਵਾਨ ਸਾਹਿਬ ਸ੍ਰੀ ਮੰਜੀ ਸਾਹਿਬ ਵਿੱਚ ਹੀ ਇਹਨਾਂ ਦੇ ਜਨਮ ਦਿਹਾੜੇ ਮਨਾਏ ਜਾਣ, ਤਾਂ ਕਿ ਸਾਡੇ ਲੋਕਾਂ ਨੂੰ ਪਤਾ ਲੱਗ ਸਕੇ। ਦੂਸਰੀ ਗੱਲ, ਜੋ ਅਸੀਂ ਬਾਬਾ ਜੀਵਨ ਸਿੰਘ ਜੀ ਦਾ ਜਨਮ ਦਿਹਾੜਾ ਸ੍ਰੀ ਤਖਤ ਸਾਹਿਬ ਕੇਸਗੜ੍ਹ ਸਾਹਿਬ ਮਨਾ ਕੇ ਆਏ ਹਾਂ, ਉੱਥੇ ਸਾਡੀ ਕੌਮ ਨੂੰ ਜੋ ਕਮੀਆਂ ਮਹਿਸੂਸ ਹੋਈਆਂ, ਉਹ ਵੀ ਤੁਹਾਡੇ ਅੱਜ ਅਸੀਂ ਰੂਬਰੂ ਕਰਾਂਗੇ ਕਿ ਕੀ ਕੀ ਕਮੀਆਂ ਸੀ ਉੱਥੇ। ਨੰਬਰ 1, ਜਿਹੜਾ ਕਿ ਸਟੇਜ ਦਾ ਸੰਚਾਲਨ ਕੀਤਾ ਗਿਆ ਸੀ, ਸਟੇਜ ਦੇ ਉੱਤੇ ਦੂਸਰੇ ਬੰਦਿਆਂ ਦਾ ਹੀ ਕਬਜ਼ਾ ਰਿਹਾ। ਸਾਡੇ ਕੌਮ ਦੇ ਕਿਸੇ ਵੀ ਬੁਲਾਰੇ ਦਾ ਨਾਂ ਨਾ ਲਿਆ ਗਿਆ ਤੇ ਨਾ ਹੀ ਕਿਸੇ ਨੂੰ ਬੋਲਣ ਦਾ ਟਾਈਮ ਦਿੱਤਾ ਗਿਆ। ਸਿਰਫ ਮਨਦੀਪ ਸਿੰਘ ਜੀ ਵਿਦਿਆਰਥੀ ਸਾਹਿਬ ਸਾਡੇ ਬੋਲੇ ਸੀ, ਉਹਨਾਂ ਦਾ ਵੀ ਲਾਈਵ ਕੱਟਤਾ ਸੀ। ਮੈਂ ਸੋਸ਼ਲ ਮੀਡੀਆ ਵਾਲਿਆਂ ਤੇ ਇਲੈਕਟ੍ਰੋਨਿਕਸ ਮੀਡੀਆ ਨੂੰ ਬੇਨਤੀ ਕਰਦਾ ਹਾਂ ਕਿ ਜਦੋਂ ਸਾਡੇ ਇਹੋ ਜਿਹੇ ਪ੍ਰੋਗਰਾਮ ਹੋਣ, ਸਾਡਾ ਲਾਈਵ ਨਾ ਕੱਟਿਆ ਕਰੋ। ਰਾਜਾ ਰਾਮ ਜੀ, ਉਹ ਵੀ ਬੋਲੇ ਸੀ। ਅਸੀਂ ਕਦੇ ਨਹੀਂ ਕੋਈ ਸੋਸ਼ਲ ਮੀਡੀਆ ਤੇ ਜਾਂ ਇਲੈਕਟ੍ਰੋਨਿਕਸ ਮੀਡੀਆ ਤੇ 5 ਸਤੰਬਰ ਤੋਂ ਬਾਅਦ ਵੇਖਿਆ ਕੋਈ ਸਾਡਾ ਬੁਲਾਰਾ ਕੋਈ ਉਹਦੇ ਤੇ ਬੋਲ ਰਿਹਾ। ਇਹ ਸਾਨੂੰ ਵਿਤਕਰਾ ਨਜ਼ਰ ਆਇਆ ਸਟੇਜ ਦੇ ਉੱਤੇ। ਬਾਕੀ ਕੋਈ ਬੁਲਾਰਾ ਨਹੀਂ ਸਾਡਾ ਬੋਲਣ ਦਿੱਤਾ ਤੁਸੀਂ। ਬਾਕੀ ਹੋਰ ਗੱਲਾਂ ਇਹ ਵੀ ਤੁਹਾਡੇ ਰੂਬਰੂ ਕਰਾਂਗੇ ਕਿ ਜਿਹੜੀ ਸਾਡੀ ਕੌਮ ਦੇ ਲੋਕ ਇੱਕ ਦਿਨ ਪਹਿਲਾਂ ਆਪਦੇ ਪਰਿਵਾਰਾਂ ਸਮੇਤ ਗਏ ਸੀ, ਤਾਂ ਉਹਨਾਂ ਨੂੰ ਉੱਥੇ ਕਮਰੇ ਨਹੀਂ ਮਿਲੇ, ਉੱਥੇ ਕਮਰੇ ਨਹੀਂ ਮਿਲੇ। ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇਖੋ ਕਿੰਨੇ ਰੂਮ ਬਣੇ ਹੋਏ ਆ ਉੱਥੇ, ਪਰ ਸਾਨੂੰ ਉੱਥੇ ਪਰਿਵਾਰ ਨਾਲ ਸਮੇਤ ਰਹਿਣ ਦਾ ਤੁਹਾਨੂੰ ਕੋਈ ਰੂਮ ਨਹੀਂ ਮਿਲਿਆ। ਇਹੋ ਜਿਹੇ ਵਿਤਕਰੇ ਅੱਗੇ ਤੋਂ ਅਸੀਂ ਬੇਨਤੀ ਕਰਾਂਗੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਕਿ ਇਹੋ ਜਿਹੇ ਵਿਤਕਰਿਆਂ ਤੋਂ ਥੋੜ੍ਹਾ ਜਿਹਾ ਗੁਰੇਜ਼ ਕੀਤਾ ਜਾਵੇ ਕਿ ਉੱਥੇ ਵੀ ਸਾਡੇ ਨਾਲ ਵਿਤਕਰਾ ਹੋਇਆ। ਕਿਸੇ ਵੀ ਜਥੇਬੰਦੀਆਂ ਦੇ ਕੋਈ OBC, SC, OBC, SC, BC, ਕਿਸੇ ਵੀ ਜਥੇਬੰਦੀਆਂ ਦੇ ਕੋਈ ਚੇਅਰਮੈਨ ਜਾਂ ਕੋਈ ਕਨਵੀਨਰ ਤੇ ਜਾਂ ਕੋਈ ਪ੍ਰਧਾਨ ਨੂੰ ਉੱਥੇ ਟਾਈਮ ਨਹੀਂ ਦਿੱਤਾ ਗਿਆ ਬੋਲਣ ਲਈ। ਆਪੋ ਧਾਪ ਰਹੀ ਹੈ ਸਟੇਜ ਦੇ ਉੱਤੇ। ਸਾਡੇ ਗੁਰੂਆਂ ਦਾ ਜਨਮ ਦਿਹਾੜਾ ਹੋਵੇ ਤੇ ਸਾਨੂੰ ਸਟੇਜ ਤੋਂ ਮਿਲਣ ਦਾ ਟਾਈਮ ਨਾ ਮਿਲਿਆ ਹੋਵੇ। ਮੈਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਦੀ ਸ਼ਲਾਘਾ ਕਰਦਾ ਕਿ ਜਿਨ੍ਹਾਂ ਨੇ ਜਦੋਂ ਬੋਲੇ ਤਾਂ ਉਹਨਾਂ ਨੇ ਆਪਦੇ ਲੈਕਚਰ ਦੇ ਵਿੱਚ ਦੋ ਗੱਲਾਂ ਕਹੀਆਂ ਸੀ, ਜਗਤ ਗੁਰੂ ਰਵਿਦਾਸ ਜੀ ਦੇ ਭਗਤ ਜੀ ਤੇ ਬਾਬਾ ਜੀਵਨ ਸਿੰਘ ਜੀ ਦੇ ਇਤਿਹਾਸ ਤੇ ਵਧੀਆ ਬੋਲੇ, ਪਰ ਹੋਰ ਪਤਾ ਨਹੀਂ ਕਿਉਂ ਲੋਕਾਂ ਨੂੰ ਸੱਪ ਸੁੰਘ ਗਿਆ, ਉੱਥੇ ਕੋਈ ਬੁਲਾਰਾ ਨਹੀਂ ਬੋਲਿਆ ਤੇ ਸਾਡੇ ਕਿਸੇ ਬੁਲਾਰੇ ਨੂੰ ਉੱਥੇ ਟਾਈਮ ਵੀ ਨਹੀਂ ਦਿੱਤਾ ਗਿਆ। ਇਹਦੇ 'ਚ ਸਾਡਾ ਰੋਸ ਪਾਇਆ ਜਾ ਰਿਹਾ ਹੈ। ਤੇ ਮੈਂ ਸਾਡੇ ਲੋਕਾਂ ਨੂੰ ਵੀ ਬੇਨਤੀ ਕਰੂੰਗਾ ਕਿ ਪਿਛਲੇ ਹਿਸਾਬ ਕਿਤਾਬ ਚੋਂ ਨਿਕਲ ਕੇ ਆ ਜਾਓ, ਜਾਗਰੂਕ ਹੋ। ਜਦੋਂ ਸਾਡੇ ਬਾਬਾ ਜੀ ਦਾ ਜਨਮ ਦਿਹਾੜਾ ਅਸੀਂ ਮਨਾ ਰਹੇ ਹਾਂ, ਪੰਡਾਲ ਦੇ ਵਿੱਚੋਂ ਤੁਸੀਂ ਉੱਠ ਕੇ ਤੁਰੇ ਫਿਰਦੇ ਨੇ ਬਾਜ਼ਾਰਾਂ ਦੇ ਵਿੱਚ। ਬਾਜ਼ਾਰਾਂ 'ਚ ਤਾਂ ਜਦੋਂ ਆਪਾਂ ਮਰਜ਼ੀ ਜਾ ਸਕਦੇ, ਬਾਜ਼ਾਰਾਂ 'ਚ ਤਾਂ ਹਰ ਰੋਜ਼ ਤੁਰੇ ਫਿਰਦੇ ਆ। ਫਿਰ ਤੁਹਾਡਾ ਫਰਜ਼ ਬਣਦਾ ਸੀ ਜੋ ਪੰਡਾਲ ਦੇ ਵਿੱਚ ਬਹਿ ਕੇ ਲੈਕਚਰ ਸੁਣਨ ਦਾ। ਸਾਡੇ ਗੁਰੂ ਸਾਹਿਬ ਦਾ ਪਹਿਲੀ ਵਾਰ ਰਾਜ ਪੱਧਰ ਤੇ ਜਨਮ ਦਿਹਾੜਾ ਮਨਾਇਆ ਗਿਆ ਸੀ। ਇਹੋ ਜਿਹੀਆਂ ਚੀਜ਼ਾਂ ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਇਹੋ ਜਿਹੀਆਂ ਚੀਜ਼ਾਂ ਅੱਗੇ ਤੋਂ ਨਾ ਸਾਹਮਣੇ ਆਉਣ। ਦੂਸਰੀ ਗੱਲ, ਅਸੀਂ ਜੋ ਸਟੇਜ ਦੇ ਉੱਤੋਂ ਮਨ ਬਣਾਇਆ ਸੀ ਕਿ ਅਸੀਂ ਬੋਲਾਂਗੇ, ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਟਾਈਮ ਮਿਲ ਗਿਆ ਸੀ ਉਹਨਾਂ ਨੂੰ ਗੱਲਾਂ ਕਹਿਣ ਦਾ ਤੇ ਉਹਨਾਂ ਨੂੰ ਬੇਨਤੀਆਂ ਕਰਨ ਦਾ ਕਿ ਜਿਹੜੀ ਪੰਜਾਬ ਦੇ ਵਿੱਚ ਜਾਤ ਪਾਤ ਨੂੰ ਲੈ ਕੇ ਵਿਤਕਰਾ ਹੋ ਰਿਹਾ ਹੈ, ਮਾਨਸ ਕੀ ਜਾਤ ਸਭੇ ਏਕ ਪਹਿਚਾਨਵੋ, ਸਾਡੇ ਗੁਰੂਆਂ ਦੇ ਵਾਕਾਂ ਅਨੁਸਾਰ ਇਹ ਸਾਰੇ ਜਾਤਾਂ ਉਹਨਾਂ ਨੇ ਬਰਾਬਰ ਦਿੱਤਾ ਸੀ ਵੀ ਕੋਈ ਕਿਸੇ ਦੀ ਜਾਤ ਨਹੀਂ, ਪਰ ਪੰਜਾਬ ਦੇ ਵਿੱਚ ਸੋਸ਼ਲ ਮੀਡੀਆ ਤੇ ਇਲੈਕਟ੍ਰੋਨਿਕਸ ਮੀਡੀਆ ਤੇ ਜਾਤ ਪਾਤ ਨੂੰ ਟਾਰਗੇਟ ਕੀਤਾ ਜਾ ਰਿਹਾ। ਤੇ ਇਹਦੇ ਵਿੱਚ ਅਸੀਂ ਬੇਨਤੀ ਕਰਨੀ ਸੀ, ਅੱਜ ਵੀ ਮੈਂ ਹੱਥ ਜੋੜ ਕੇ ਸਾਡੀ ਕੌਮ ਵੱਲੋਂ ਬੇਨਤੀ ਕਰ ਦਿੰਦਾ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਕਿ ਮਾਨਸ ਕੀ ਜਾਤ ਸਭੇ ਏਕ ਪਛਾਨਵੋ, ਸਾਡੇ ਗੁਰੂਆਂ ਦੇ ਵਾਕਾਂ ਅਨੁਸਾਰ ਇਹ ਸਿਧਾਂਤਾਂ ਤੇ ਲੋਕ ਨਹੀਂ ਚੱਲ ਰਹੇ ਤੇ ਨਾ ਹੀ ਉਹਨਾਂ ਦੇ ਸਿਧਾਂਤਾਂ ਨੂੰ, ਉਪਦੇਸ਼ਾਂ ਨੂੰ ਫਾਲੋ ਕਰ ਰਹੇ ਆ। ਤੇ ਸਾਡੀ ਸਾਰੀ ਕੌਮ ਵੱਲੋਂ ਹੱਥ ਜੋੜ ਕੇ ਅਪੀਲ ਹੈ ਕਿ ਇੱਕ ਅਕਾਲ ਤਖਤ ਸਾਹਿਬ ਤੇ ਬਹਿ ਕੇ ਇੱਕ ਹੁਕਮਨਾਮਾ ਜਾਰੀ ਕੀਤਾ ਜਾਵੇ ਕਿ ਜਿਹੜਾ ਵੀ ਭਾਈ ਪਹਿਲਾਂ ਜਾਤ ਪਾਤ ਨੂੰ ਕੋਈ ਟਾਰਗੇਟ ਕਰੂਗਾ ਤੇ ਉਹਦੇ ਤੇ ਉੱਥੋਂ ਵੀ ਕਾਰਵਾਈ ਹੋਊਗੀ। ਉਸ ਤੋਂ ਬਾਅਦ ਜਿਹੜਾ ਕੋਈ ਲੀਗਲ ਤੌਰ ਤੇ ਅਸੀਂ ਕੇਸ ਕਰਨਾ, ਉਹ ਵੀ ਕਰਾਂਗੇ, ਫਿਰ ਇਹ ਬਚ ਸਕਦੇ ਆ। ਨਹੀਂ ਤਾਂ ਪੰਜਾਬ ਦੇ ਵਿੱਚ ਜਾਤ ਪਾਤ ਨੂੰ ਲੈ ਕੇ ਬਹੁਤ ਜ਼ਿਆਦਾ ਬੋਲਬਾਲਾ ਹੋ ਰਿਹਾ ਹੈ।
ਇਹੀ ਅਸੀਂ ਜਥੇਦਾਰ ਸਾਹਿਬ ਨੂੰ ਬੇਨਤੀਆਂ ਕਰਨੀਆਂ ਸੀ, ਪਰ ਸਾਨੂੰ ਤਾਂ ਉੱਥੇ ਬੋਲਣ ਦਾ ਟਾਈਮ ਹੀ ਨਹੀਂ ਦਿੱਤਾ ਗਿਆ। ਉੱਥੇ ਆਪੋ ਧਾਪ ਹੋਈ ਰਹੀ ਹੈ। ਦੂਸਰੇ ਜਿਹੜੇ ਬੁਲਾਰੇ ਬੋਲਦੇ ਰਹੇ, ਉਹਨਾਂ ਨੇ ਸਾਨੂੰ ਉੱਥੇ ਬੋਲਣ ਦਾ ਟਾਈਮ ਨਹੀਂ ਦਿੱਤਾ। ਅਗਰ ਮਾਨਸ ਕੀ ਜਾਤ ਸਭੇ ਏਕ ਪਹਿਚਾਨੋ ਸਾਡੇ ਗੁਰੂਆਂ ਦਾ ਵਾਕ ਹੈ, ਤਾਂ ਫਿਰ ਤੁਸੀਂ ਕਿਉਂ ਨਹੀਂ ਫਾਲੋ ਕਰਦੇ ਉਸ ਨੂੰ? ਇਹ ਜਥੇਦਾਰ ਸਾਹਿਬ, ਤੁਹਾਡਾ ਫਰਜ਼ ਬਣਦਾ ਹੈ ਕਿ ਤੁਸੀਂ ਇੱਕ ਹੁਕਮਨਾਮਾ ਜਾਰੀ ਕਰੋ ਕਿ ਜੇ ਕੋਈ ਜਾਤ ਪਾਤ ਦੇ ਕੋਈ ਖਿਲਾਫ ਬੋਲੂਗਾ ਤਾਂ ਉਹਦੇ ਤੇ ਕਾਰਵਾਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕਰਨਗੇ। ਉਥੋਂ ਹੁਕਮਨਾਮਾ ਜਾਰੀ ਕਰੋ ਤਾਂ ਕਿ ਇਹ ਲੋਕ ਟਿਕ ਜਾਣ। ਨਹੀਂ, ਜਾਤਾਂ ਪਾਤਾਂ ਦੇ ਭਰਮਾਂ 'ਚ ਬੜਾ ਲੋਕ ਵਹਿਮਾਂ 'ਚ ਪੈ ਰਹੇ ਆ ਇਹ। ਅੱਗੇ ਜਗਤ ਗੁਰੂ ਰਵਿਦਾਸ ਜੀ ਦਾ ਜਨਮ ਦਿਨ ਦਿਹਾੜਾ ਮਨਾ ਰਹੇ ਆ, ਆ ਰਿਹਾ ਹੈ। ਉੱਥੇ ਵੀ ਮੈਂ ਆਪਣੇ ਜਥੇਦਾਰ ਸਾਹਿਬ ਨੂੰ ਮੇਰੀ ਹੱਥ ਜੋੜ ਕੇ ਅਪੀਲ ਹੈ ਕਿ ਜਿਸ ਤਰ੍ਹਾਂ ਬਾਬਾ ਜੀਵਨ ਸਿੰਘ ਜੀ ਦਿਹਾੜਾ ਮਨਾਇਆ ਆਪਾਂ, ਉੱਥੇ ਵੀ ਰਾਜ ਲੈਵਲ ਤੇ ਇਹ ਵੀ ਮਨਾਇਆ ਜਾਵੇ ਤੇ ਇਹੋ ਜਿਹੀਆਂ ਚੀਜ਼ਾਂ ਨੂੰ ਰੋਕ ਕੀਤੀ ਜਾਵੇ, ਕਿਉਂਕਿ ਉੱਥੇ ਸਾਡੇ ਬੁਲਾਰੇ ਬੋਲ ਸਕਣ, ਕਿਉਂਕਿ ਸਾਨੂੰ ਗੁਰੂਆਂ ਬਾਰੇ, ਸਾਡੇ ਬਾਰੇ ਪਤਾ ਹੈ ਕਿ ਕੋਈ ਗੱਲ ਬੁਲਾਰੇ ਨੂੰ ਸਾਡੇ ਨੂੰ ਨਹੀਂ ਬੋਲਣ ਦਿੱਤਾ। ਇਸ ਕਰਕੇ ਅੱਗੇ ਤੋਂ ਇਹੋ ਜਿਹੀਆਂ ਚੀਜ਼ਾਂ ਤੇ ਧਿਆਨ ਰੱਖਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਜੈ ਸੰਵਿਧਾਨ।
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।